ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਰੂਪ ਖਾਲਸਾ ਜੀਓ, ਅੱਜ ਜੋ ਬੇਨਤੀ ਕਰਨੀ ਹੈ, ਪਰਖ ਦੀ ਬੇਨਤੀ ਕਰਨੀ ਹੈ। ਅਸੀਂ ਆਮ ਹੀ ਕਹਿ ਦਿੰਦੇ ਹਾਂ, ਗੁਰੂ ਮੇਰੀ ਪਰਖ ਕਰ ਰਿਹਾ ਹੈ, ਇਮਤਿਹਾਨ ਲੈ ਰਿਹਾ ਹੈ। ਜਦੋਂ ਕੋਈ ਬੰਦਾ ਨਵਾਂ ਨਵਾਂ ਸਿਮਰਨ ਕਰਨ ਲੱਗਦਾ ਤਾਂ ਕੋਈ ਨਾ ਕੋਈ ਦੁੱਖ ਤਕਲੀਫ ਪੈਂਦਾ ਹੈ, ਸਾਡਾ ਜੀਵਨ ਹੈ, ਤਾਂ ਬੰਦਾ ਕਹਿ ਦਿੰਦਾ ਗੁਰੂ ਮੇਰੀ ਪਰਖ ਲੈ ਰਿਹਾ, ਗੁਰੂ ਮੇਰਾ ਇਮਤਿਹਾਨ ਲੈ ਰਿਹਾ। ਗੁਰੂ ਪਰਮਾਤਮਾ ਕਦੇ ਇਮਤਿਹਾਨ ਨਹੀਂ ਲੈਂਦਾ ਆਪਣੇ ਭਗਤ ਦੀ। ਗੁਰੂ ਤਾਂ ਸਗਾ ਚਰਨ ਸ਼ਰਨ ਦੋਈ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਤੁਸੀਂ ਇੱਕ ਕਦਮ ਤੁਰੋ, ਕਰੋੜਾਂ ਕਦਮ ਗੁਰੂ ਤੁਹਾਡੇ ਵੱਲ ਨੂੰ ਆਉਂਦਾ ਹੈ, ਇੰਨੀ ਸਹਾਇਤਾ ਕਰਦਾ ਹੈ। ਪਰ ਸਾਨੂੰ ਭਰਮ ਪੈ ਜਾਂਦਾ, ਸਾਡੀ ਪਰਖ ਕਰ ਰਿਹਾ ਹੈ, ਕਿਉਂਕਿ ਅਸੀਂ ਸੁਣ ਰੱਖਿਆ ਹੈ ਵੀ ਸਿਮਰਨ ਕਰਨਾ, ਪ੍ਰਭੂ ਦਾ ਨਾਮ ਜਪਣਾ ਸੁੱਖਾਂ ਦਾ ਖਜ਼ਾਨਾ ਮਿਲ ਜਾਂਦਾ ਹੈ, ਸੁੱਖ ਮਿਲ ਜਾਂਦੇ ਹਨ। ਇਹ ਗੱਲ ਪੱਕੀ ਹੈ, ਪ੍ਰਭੂ ਦਾ ਨਾਮ ਸੁੱਖਾਂ ਦਾ ਖਜ਼ਾਨਾ ਹੈ। ਜਿਹੜਾ ਸਹੀ ਢੰਗ ਨਾਲ ਨਾ ਜਪੇ, ਨਾਮ ਜਪਦਾ ਹੈ, ਉਹਨੂੰ ਸੁੱਖ ਮਿਲਦੇ ਹਨ। ਪਰ ਅੱਜ ਅਸੀਂ ਸਿਮਰਨ ਕਰਨਾ ਸ਼ੁਰੂ ਕੀਤਾ, ਜੋ ਪਿਛਲੇ ਸਮੇਂ 'ਚ ਜੋ ਅਸੀਂ ਗਲਤ ਕੰਮ ਅਸੀਂ ਕੀਤੇ ਨੇ, ਜਾਣ ਕੇ ਜਾਂ ਅਣਜਾਣ 'ਚ ਪੁਣੇ 'ਚ, ਉਹਨਾਂ ਦਾ ਲੇਖਾ ਤਾਂ ਸਾਨੂੰ ਦੇਣਾ ਹੀ ਪੈਣਾ ਹੈ। ਹਾਂ, ਜੇ ਅਸੀਂ ਸਿਮਰਨ ਕਰਨ ਲੱਗ ਪਏ, ਉਹਨਾਂ ਦੀ ਸਜ਼ਾ ਬਹੁਤ ਛੋਟੀ ਹੋ ਜਾਂਦੀ ਹੈ ਜ਼ਰੂਰ, ਪਰ ਲੇਖਾ ਜ਼ਰੂਰ ਦੇਣਾ ਪੈਂਦਾ ਹੈ ਪਿਛਲੇ ਜੋ ਅਸੀਂ ਗਲਤ ਕੰਮ ਕੀਤੇ ਨੇ। ਇੱਕ ਸਾਡੇ ਵਿੱਚ ਇਹ ਬੜਾ ਵੱਡਾ ਦੋਸ਼ ਹੈ, ਅਸੀਂ ਜੀਵਨ ਇਸ ਸਰੀਰ ਦੇ ਜੀਵਨ ਨੂੰ ਹੀ ਜੀਵਨ ਮੰਨਦੇ ਹਾਂ। ਸਾਡਾ ਜਨਮ ਹੋਇਆ, ਮੌਤ ਹੋ ਜਾਣੀ ਹੈ। ਇਸ ਸਰੀਰ ਦੇ ਵਿੱਚ ਜਿੰਨਾ ਚਿਰ ਰਹੇ ਉਸੇ ਨੂੰ ਹੀ ਅਸੀਂ ਜੀਵਨ ਮੰਨ ਰਹੇ ਹਾਂ।
ਉਸ ਦਾ ਹੀ ਹਿਸਾਬ ਕਰ ਰਹੇ ਹਾਂ। ਨਹੀਂ, ਸਾਡਾ ਜੀਵਨ ਬਹੁਤ ਵੱਡਾ ਹੈ। ਇਹ ਇੱਕ ਸਰੀਰ ਤੱਕ ਬਹੁਤ ਛੋਟਾ ਜਿਹਾ ਪਾਰਟ ਹੈ ਜੀਵਨ ਦਾ, ਕਿਉਂਕਿ ਆਤਮਾ ਦੀ ਮੌਤ ਨਹੀਂ ਹੈ, ਆਤਮਾ ਮਰਦੀ ਨਹੀਂ ਹੈ, ਆਤਮਾ ਸਦਾ ਵਾਸਤੇ ਅਟਲ ਹੈ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਤਮਾ ਸਦਾ ਵਾਸਤੇ ਅਟਲ ਹੈ। ਬਹੁਤ ਲੰਬਾ ਸਾਡਾ ਜੀਵਨ ਹੈ। ਪਿਛਲੇ ਜਨਮ ਦੇ ਵਿੱਚ ਅਸੀਂ ਜੋ ਕੀਤਾ ਉਸ ਦੇ ਹਿਸਾਬ ਨਾਲ ਸਾਨੂੰ ਆਹ ਸਰੀਰ ਦਾ ਜੀਵਨ ਮਿਲਿਆ। ਇਸ ਸਰੀਰ ਦੇ ਵਿੱਚ ਰਹਿ ਕੇ ਜੋ ਅਸੀਂ ਕਰਨਾ, ਉਹਦੇ ਹਿਸਾਬ ਨਾਲ ਅਗਲਾ ਜੀਵਨ ਮਿਲਣਾ। ਸਾਡਾ ਜੀਵਨ ਬਹੁਤ ਵੱਡਾ ਹੈ। ਇਸ ਕਰਕੇ ਪਰਮਾਤਮਾ ਸਾਤੋਂ ਕਦੇ ਸਾਡੀ ਪਰਖ਼ ਨਹੀਂ ਕਰਦਾ, ਸਗੋਂ ਸਾਡੀ ਸਹਾਇਤਾ ਕਰਦਾ ਹੈ ਸਿਮਰਨ ਦੀ। ਬਸ ਸਿਮਰਨ ਸ਼ੁਰੂ ਕਰ ਦਿਓ, ਮਾੜੇ ਕੰਮਾਂ ਤੋਂ ਬਚੋ, ਮਾਸ ਨਾ ਖਾਓ, ਸ਼ਰਾਬ ਨਾ ਪੀਓ, ਤੰਬਾਕੂ ਨਾ ਵਰਤੋ, ਜਿਸ ਦੇ ਨਾਲ ਆਨੰਦ ਕਾਰਜ ਕੀਤੇ ਹਨ ਉਸ ਤੋਂ ਬਿਨਾਂ ਕਿਸੇ ਨਾਲ ਸਰੀਰਕ ਸੰਬੰਧ ਨਾ ਕਰੋ। ਇਹ ਵੱਡੇ ਦੋਸ਼ ਹਨ। ਸੋ ਸਿਮਰਨ ਸਵੇਰੇ ਨਿਤਨੇਮ ਪੰਜਾਂ ਬਾਣੀਆਂ ਦਾ ਬੋਲ ਕੇ ਬਾਣੀ ਪੜ੍ਹੋ, ਘੰਟਾ ਲਾਓ। ਸ਼ਾਮ ਨੂੰ ਦੋ ਬਾਣੀਆਂ ਅੱਧਾ ਘੰਟਾ ਲਾਓ, ਬੋਲ ਕੇ ਬਾਣੀ ਪੜ੍ਹੋ। ਕਾਮ ਕ੍ਰੋਧ ਲੋਭ ਮੋਹ ਨੂੰ ਰੋਕ ਲਓ, ਮਨ ਨੂੰ ਟਿਕਾਉਣ ਦੀ ਕੋਸ਼ਿਸ਼ ਕਰੋ, ਆਪਣੀ ਸੁਰਤ ਨੂੰ ਆਪਣੇ ਸਰੀਰ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਸਾਡੀ ਸੁਰਤ ਬਾਹਰ ਦੇਸ਼ਾਂ ਵਿਦੇਸ਼ਾਂ ਵਿੱਚ ਹਰ ਵਕਤ ਘੁੰਮਦੀ ਰਹਿੰਦੀ ਹੈ। ਸਾਡੀ ਸੁਰਤ ਸਾਡੇ ਸਰੀਰ ਦੇ ਵਿੱਚ ਟਿਕਦੀ ਨਹੀਂ। ਇਸ ਨੂੰ ਅੰਦਰ ਟਿਕਾਉਣ ਦੀ ਕੋਸ਼ਿਸ਼ ਕਰੋ, ਵੱਧ ਤੋਂ ਵੱਧ ਸੁਰਤ ਨੂੰ ਟਿਕਾਓ, ਮਨ ਨੂੰ ਨਿਰਵਿਚਾਰ ਕਰੋ, ਕਿਉਂਕਿ ਮਨ ਦੇ ਵਿੱਚ ਹਰ ਵਕਤ ਸਾਡੇ ਕੋਈ ਨਾ ਕੋਈ ਗੱਲਾਂ ਚੱਲਦੀਆਂ ਹੀ ਰਹਿੰਦੀਆਂ ਹਨ, ਚੱਲਦੀਆਂ ਹੀ ਰਹਿੰਦੀਆਂ ਹਨ। ਅਸੀਂ ਇਕੱਲੇ ਬੈਠੇ ਹੋਈਏ ਤਾਂ ਵੀ ਸਾਡਾ ਮਨ ਗੱਲਾਂ ਕਰੀ ਜਾਂਦਾ, ਕਰੀ ਜਾਂਦਾ, ਆਪੇ ਸਵਾਲ ਆਪੇ ਜਵਾਬ, ਕੋਈ ਨਾ ਕੋਈ ਗੱਲਾਂ ਚੱਲਦੀਆਂ ਰਹਿੰਦੀਆਂ ਹਨ। ਇਸ ਮਨ ਨੂੰ ਨਿਰਵਿਚਾਰ, ਭਾਵ ਉਹ ਗੱਲਾਂ ਚੱਲਣੀਆਂ ਬੰਦ ਕਰਨ ਦੀ ਕੋਸ਼ਿਸ਼ ਕਰੋ। ਮਨ ਨੂੰ ਸਾਫ਼ ਇਸ ਤਰ੍ਹਾਂ ਹੋਵੇਗਾ। ਧਿਆਨ ਆਪਦਾ ਪਰਮਾਤਮਾ ਵਿੱਚ ਟਿਕਾਉਣ ਦੀ ਕੋਸ਼ਿਸ਼ ਕਰੋ, ਸੁਰਤ ਨੂੰ ਅੰਦਰ ਟਿਕਾਉਣ ਦੀ ਕੋਸ਼ਿਸ਼ ਕਰੋ, ਬਾਣੀ ਵੱਧ ਤੋਂ ਵੱਧ ਪੜ੍ਹੋ, ਸਿਮਰਨ ਵੱਧ ਤੋਂ ਵੱਧ ਕਰੋ, ਕਾਮ ਕ੍ਰੋਧ ਲੋਭ ਹੰਕਾਰ ਤੋਂ ਬਚ ਕੇ ਰਹੋ। ਅੱਜ ਤੋਂ ਜੇ ਅਸੀਂ ਫੈਸਲਾ ਕਰ ਲਈਏ ਤਾਂ ਅੱਜ ਤੋਂ ਸਾਡਾ ਜੀਵਨ ਸੁੱਖਾਂ ਵਾਲਾ ਬਣਨਾ ਸ਼ੁਰੂ ਹੋ ਜਾਣਾ। ਪਿੱਛੇ ਜੋ ਸਾਤੋਂ ਗਲਤ ਕੰਮ ਹੋਏ ਉਹਨਾਂ ਦਾ ਲੇਖਾ ਤਾਂ ਦੇਣਾ ਪੈਣਾ, ਪਰ ਉਹ ਲੇਖਾ ਛੋਟਾ ਹੋ ਜਾਵੇਗਾ। ਸੂਲੀ ਦੀ ਸੂਲ ਬਣ ਜਾਂਦੀ ਹੈ। ਸੋ ਬਹੁਤ ਹੀ ਸਿਮਰਨ ਦਾ ਫਾਇਦਾ ਹੈ। ਸਿਮਰਨ ਮਨੁੱਖ ਨੂੰ ਕਰਨਾ ਜ਼ਰੂਰੀ ਚਾਹੀਦਾ ਹੈ। ਆਪਣੇ ਜੀਵਨ ਨੂੰ ਸੁਧਾਰੋ, ਨਿਖਾਰੋ। ਜੀਵ ਆਤਮਾ ਨੂੰ ਨਿਖਾਰਨਾ ਹੈ। ਸਾਡੇ ਸਰੀਰ ਦੇ ਵਿੱਚ ਜੋ ਜੀਵ ਆਤਮਾ ਹੈ, ਜਿਹਨੂੰ ਅਸੀਂ ਰਾਹ, ਜਾਨ, ਰੂਹ, ਆਤਮਾ ਕਹਿੰਦੇ ਹਾਂ, ਇਸ ਨੂੰ ਅਸੀਂ ਜਾਗਰਤ ਕਰਨਾ ਹੈ। ਸਮਝਣ ਦੀ ਕੋਸ਼ਿਸ਼ ਕਰਨੀ। ਬਾਣੀ ਦੇ ਮੁਤਾਬਕ ਜਿਹੜਾ ਦਰਖਤ ਹੈ, ਇਹ ਵੀ ਇੱਕ ਜੀਵ ਹੈ। ਹੁਣ ਜਿਹੜੇ ਦਰਖਤ ਦੇ ਵਿੱਚ ਜੀਵ ਆਤਮਾ ਹੈ, ਉਹ ਬੇਹੋਸ਼ ਹੈ। ਜਿਵੇਂ ਬੰਦਾ ਬੇਹੋਸ਼ ਪਿਆ, ਡਾਕਟਰ ਉਹਦਾ ਹੱਥ ਲੱਤ ਬਾਂਹ ਵੱਢ ਦਿੰਦਾ, ਕੋਈ ਦਰਦ ਨਹੀਂ ਹੁੰਦਾ। ਦਰਖਤ ਦੇ ਵਿੱਚ ਜੀਵ ਆਤਮਾ ਜਿਹੜੀ ਹੈ ਬੇਹੋਸ਼ ਹੈ। ਚੁਰਾਸੀ ਲੱਖ ਜੂਨਾਂ ਦੇ ਵਿੱਚ ਸਫ਼ਰ ਕਰਦੀ ਕਰਦੀ ਇਹ ਜੀਵ ਆਤਮਾ ਜਦੋਂ ਮਨੁੱਖ ਸਰੀਰ ਵਿੱਚ ਆਉਂਦੀ ਹੈ ਤਾਂ ਇੱਥੇ ਆ ਕੇ ਬੇਹੋਸ਼ ਨਹੀਂ ਹੈ, ਇੱਥੇ ਆ ਕੇ ਸੁੱਤੀ ਪਈ ਹੈ। ਜਿਵੇਂ ਬੰਦਾ ਸੁੱਤਾ ਪਿਆ, ਹੁਣ ਜੇ ਆਪਾਂ ਸੂਈ ਚੁਭੋਵਾਂਗੇ ਤਾਂ ਉਹ ਤੜਫੇਗਾ। ਸਾਡੇ ਵਿੱਚ ਜੀਵ ਆਤਮਾ ਦਰਦ ਮਹਿਸੂਸ ਕਰਦੀ ਹੈ। ਦਰਖਤ ਅਸੀਂ ਵੱਢ ਦਿੰਦੇ ਹਾਂ, ਉਸ ਜੀਵ ਆਤਮਾ ਦਰਖਤ ਦਰਦ ਮਹਿਸੂਸ ਨਹੀਂ ਕਰਦੀ, ਕਿਉਂਕਿ ਉਹਦੇ ਵਿੱਚ ਬੇਹੋਸ਼ ਹੈ। ਸਾਡੇ ਮਨੁੱਖਾ ਸਰੀਰ ਦੇ ਵਿੱਚ ਇਹ ਸੁੱਤੀ ਪਈ ਹੈ। ਇਦੋਂ ਅੱਗੇ ਸੋਚੋ, ਸਾਡੇ ਗੁਰੂ ਸਾਹਿਬਾਨ, ਭਗਤ ਸਾਹਿਬਾਨ, ਉਹਨਾਂ ਸਰੀਰਾਂ ਦੇ ਵਿੱਚ ਜੀਵ ਆਤਮਾ ਜਾਗਰਤ ਹੋ ਗਈ ਸੀ। ਜਿਵੇਂ ਬੰਦਾ ਇੱਕ ਬੇਹੋਸ਼ ਪਿਆ, ਇੱਕ ਸੁੱਤਾ ਪਿਆ, ਇੱਕ ਜਾਗਦਾ ਤੁਰਿਆ ਫਿਰਦਾ, ਗੱਲਾਂ ਕਰਦਾ, ਖਾਂਦਾ ਪੀਂਦਾ, ਤਿੰਨਾਂ ਵਿੱਚ ਤੋਂ ਫਰਕ ਦੇਖੋ। ਜਦੋਂ ਸਾਡੀ ਜੀਵ ਆਤਮਾ ਵੀ ਜਾਗਰਤ ਹੋ ਗਈ, ਨੀਂਦ ਟੁੱਟ ਗਈ, ਤਾਂ ਸਾਡਾ ਜੀਵਨ ਸਫਲਾ ਹੋ ਜਾਣਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਬਹੁਤ ਬਹੁਤ ਧੰਨਵਾਦ। ਕਿਰਪਾ ਕਰਨੀ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।